Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਅਲੱਗ-ਅਲੱਗ ਥਾਵਾਂ ਦੇ ਉੱਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਹੋਈ ਹੈ ਦੁਕਾਨਾਂ ਦੇ ਉੱਤੇ ਕਿ ਚਾਈਨਾ ਡੋਰ ਲਗਾਤਾਰ ਵਿਕ ਰਹੀ ਹੈ, ਲੇਕਿਨ ਇਹ ਮਾਮਲਾ ਬਿਲਕੁਲ ਉਲਟ ਹੀ ਸਾਹਮਣੇ ਆ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਬੱਚੀ ਜੋ ਕਿ ਆਪਣੇ ਦਾਦੇ ਦੇ ਨਾਲ ਮੋਟਰਸਾਈਕਲ ਦੇ ਉੱਤੇ ਜਾ ਰਹੀ ਹੁੰਦੀ ਹੈ ਤਾਂ ਰਾਹ ਦੇ ਵਿੱਚ ਡੋਰ ਉਸਦੇ ਗਲੇ ਦੇ ਵਿੱਚ ਫਸ ਜਾਂਦੀ ਹੈ, ਪਰ ਇਹ ਡੋਰ ਚਾਈਨਾ ਡੋਰ ਨਹੀਂ ਸਗੋਂ ਧਾਗੇ ਵਾਲੀ ਡੋਰ ਸੀ ਤੇ ਇਸ ਛੋਟੀ ਜਿਹੀ 5 ਤੋਂ 7 ਸਾਲ ਦੀ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਡੋਰ ਕਰਕੇ ਜੋ ਕਿ ਧਾਗੇ ਦੀ ਦੱਸੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਵੀ ਇਸ ਦੀ ਜਾਂਚ ਕੀਤੀ ਗਈ, ਦੇਖਿਆ ਗਿਆ ਕਿ ਆਖਿਰਕਾਰ ਕੀ ਕਾਰਨ ਸੀ, ਤਾਂ ਦੱਸਿਆ ਜਾ ਰਿਹਾ ਇਹ ਚਾਈਨਾ ਡੋਰ ਨਹੀਂ ਹੈ ਸਗੋਂ ਧਾਗੇ ਵਾਲੀ ਡੋਰ ਇਸ ਬੱਚੀ ਦੀ ਗਲੇ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਉਹ ਜਿਹੜੀ ਹੈ ਰੱਬ ਨੂੰ ਪਿਆਰੀ ਹੋ ਜਾਂਦੀ ਹੈ। 5 ਤੋਂ 7 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦੀ ਡੋਰ ਗਲੇ ਦੇ ਵਿੱਚ ਫਸਣ ਦੇ ਨਾਲ ਮੌਤ ਹੋ ਗਈ ਹੈ। ਮ੍ਰਿਤਕ ਲੜਕੀ ਦੀ ਪਛਾਣ ਹਰਲੀਨ ਕੌਰ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਛੋਟੀ ਬੱਚੀ ਆਪਣੇ ਦਾਦਾ ਜੀ ਦੇ ਨਾਲ ਮੋਟਰਸਾਈਕਲ ਦੇ ਉੱਤੇ ਜਾ ਰਹੀ ਸੀ ਤਾਂ ਉਸ ਦੀ ਗਰਦਨ ਦੇ ਵਿੱਚ ਇੱਕ ਡੋਰ ਦਾ ਗੁੱਛਾ ਫਸ ਜਾਂਦਾ ਹੈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਹਾਦਸਾ ਚਾਈਨਾ ਦੀ ਡੋਰ ਦੇ ਨਾਲ ਨਹੀਂ ਸਗੋਂ ਧਾਗੇ ਦੀ ਡੋਰ ਨਾਲ ਹੋਇਆ। ਤਾਂ ਘਰ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਕਿ ਸੱਥਰ ਵਿਛ ਚੁੱਕੇ ਨੇ ਤੇ ਮਾਪੇ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਆਪਣੇ ਅੱਖਾਂ ਦੇ ਮੂਹਰੇ ਮ੍ਰਿਤਕ ਛੋਟੀ ਜਿਹੀ ਬੱਚੀ ਨੂੰ ਦੇਖ ਕੇ ਉਹਨਾਂ ਦੀ ਰੂਹ ਕੰਬ ਜਾਂਦੀ ਹੈ ਤੇ ਉੱਚੀ ਉੱਚੀ ਭੁੱਬਾ ਮਾਰ ਕੇ ਘਰ ਦੇ ਜਿਹੜੇ ਰੋਂਦੇ ਹੋਏ ਨਜ਼ਰ ਆਉਂਦੇ ਨੇ। ਲਹੂ ਲੁਹਾਨ ਇਹ ਕੁੜੀ ਛੋਟੀ ਜਿਹੀ ਜਿਹੜੀ ਮੰਜੇ ਦੇ ਉੱਤੇ ਪਈ ਹੋਈ ਹੈ, ਇਸ ਨੂੰ ਦੇਖ ਕੇ ਜਿਹੜੇ ਗਲੀ ਵਾਲੇ ਵੀ ਹੁੰਦੇ ਨੇ ਉਹਨਾਂ ਦੀ ਵੀ ਰੂਹ ਕੰਬਦੀ ਹੈ। ਤਾਂ ਕੀ ਕੁਝ ਪਰਿਵਾਰਕ ਮੈਂਬਰਾਂ ਦਾ, ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ।
ਇਹ ਜਿਹੜੀ ਸਤਨਾਮ ਸਿੰਘ ਦੀ ਪੋਤੀ ਹੈਗੀ ਆ, ਇਹ ਹਰਲੀਨ ਲੜਕੀ ਆ 7 ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ। ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨਾਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਪਹਿਲਾਂ ਮੇਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ 'ਚੋਂ ਕੱਢ ਲਈ ਆ, ਪਰ ਇਹ ਨਾਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਸਾਨੂੰ ਜਿੱਥੇ ਵਾਕਿਆ ਹੋਇਆ ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨਾਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੇ ਡੋਰ ਜਿਹੜੀ ਨਾਰਮਲ ਡੋਰ ਵੀ ਆ, ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇੱਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ ਤੇ ਨਾ ਹੀ ਚਾਈਨਾ ਡੋਰ ਬਾਰੇ ਵੀ ਅਸੀਂ ਕਹਿੰਦੇ ਹਾਂ ਵੀ ਚਾਈਨਾ ਡੋਰ ਵੀ ਜਿਹੜੀ ਆ ਉਹ ਵੀ ਇਹ ਇੱਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇੱਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ?
ਉਹ ਉਹਨਾਂ ਦੇ ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ।
ਤੇ ਉਹ ਫਿਰ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਇਕੱਲੀ ਹੈ ਬੱਚਾ? ਤੇ ਹੁਣ ਕੀ ਕਾਰਵਾਈ ਸਰ, ਕੀ ਹੋ ਰਹੀ ਹੈ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ, ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਜੀ, ਨੋਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਇਹ ਕਲੀਅਰ ਹੋ ਗਿਆ ਜੀ, ਡੋਰ ਚਾਈਨਾ ਡੋਰ ਨਹੀਂ ਹੈਗੀ?
ਚਾਈਨਾ ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, ਚਾਈਨਾ ਡੋਰ ਨਹੀਂ ਹੈ, ਇਹ ਨੋਰਮਲ ਆ। ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਤੇ ਘਰ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਆ।
ਤੇ ਮੌਕੇ 'ਤੇ ਮੌਤ ਹੋ ਗਈ ਸੀਗੀ ਇਹ?
ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ, ਪਰ ਮੇਅਰ ਹਸਪੀਟਲ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਤੇ ਉਹ ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਲੜਕੀ।